ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ ਵਲੀ ਮੁਹੰਮਦ ਲੜਕੀਆਂ। ਲਓ ਜੀ, ਇਸ ਸਕੂਲ ਦੇ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਸੋ ਆਓ ਸਕੂਲ ਦੇ ਵਿੱਚ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਸਕੂਲ ਵਲੀ ਮੁਹੰਮਦ ਸੈਂਟਰ ਨਕੋਦਰ ਸਕੂਲ ਦਾ ਇਹ ਪਿਛਲਾ ਗੇਟ ਆ। ਇਹ ਰਾਜਪੂਤਾ ਮਹੱਲਾ ਵੱਜਦਾ ਜੀ, ਜਿੱਥੇ ਇਹ ਪ੍ਰਾਇਮਰੀ ਸਕੂਲ ਆ। ਸੋ ਆ ਪਿੱਛੇ ਗਲੀ ਦੇ ਵਿੱਚ ਜਿੱਥੋਂ ਚੋਰੀ ਹੋਈ ਆ ਕੰਪਿਊਟਰ ਦੀ, ਇੱਕ ਕੰਪਿਊਟਰ ਚੋਰੀ ਹੋ ਗਿਆ। ਜਾਲੀ ਪੱਟੀ ਗਈ ਆ। ਜਾਲੀ ਪੱਟਣ ਤੋਂ ਬਾਅਦ ਚੋਰ ਇੱਥੋਂ ਤਾਣੀ ਵੜਿਆ ਤੇ ਵੜ ਕੇ ਉਹਨੇ ਕੰਪਿਊਟਰ ਚੋਰੀ ਕੀਤਾ। ਅੰਦਰ ਦੇਖਿਆ ਤੁਸੀਂ, ਬੈਟਰਾ ਨਹੀਂ ਚੱਕ ਹੋਇਆ, ਕੰਪਿਊਟਰ ਚੱਕ ਕੇ ਰਫੂ ਚੱਕਰ ਹੋਇਆ। ਮੈਡਮ, ਅੱਜ ਸਕੂਲ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਰਾ? ਤੁਸੀਂ ਅੱਜ ਆਏ ਸੀ ਸਕੂਲ?
ਹਾਂਜੀ, ਅਸੀਂ ਜਦੋਂ ਸਕੂਲ ਆਏ ਨਾ, ਇੱਕ ਟੀਚਰ ਨੇ ਇੱਥੋਂ ਸਕੂਲ ਤੋਂ ਫਾਰਗ ਹੋਣਾ ਸੀ। ਜਿਸ ਵਕਤ ਅਸੀਂ ਸਕੂਲ ਆਏ ਤੇ ਅਸੀਂ ਦੇਖਿਆ ਕਿ ਵਾਈਟ ਪਾਣੀ ਨਿਕਲ ਰਿਹਾ ਹੈ। ਜਦੋਂ ਅਸੀਂ ਉਸ ਕਮਰੇ ਵੱਲ ਗਏ ਜਿੱਧਰੋਂ ਪਾਣੀ ਆ ਰਿਹਾ ਸੀ, ਲੌਕ ਖੋਲ੍ਹ ਕੇ ਦੇਖਿਆ ਤਾਂ ਅਸੀਂ ਦੇਖਿਆ ਉੱਧਰੋਂ ਇੱਕ ਖਿੜਕੀ ਟੁੱਟੀ ਹੋਈ ਹੈ, ਉਹਦੇ ਵੱਲ ਸਾਹਮਣੇ ਜਿਹੜੀ ਅਲਮਾਰੀ ਸੀ ਉਹ ਵੀ ਸਾਈਡ 'ਤੇ ਕੀਤੀ ਹੋਈ ਸੀ। ਇਸ ਤੋਂ ਇਲਾਵਾ ਜਦੋਂ ਅਸੀਂ ਦੇਖਿਆ, ਸਾਡਾ ਕੰਪਿਊਟਰ ਚੁੱਕਿਆ ਗਿਆ ਸੀ ਤੇ ਜਿਹੜਾ ਇਨਵਰਟਰ ਬੈਟਰਾ ਸੀ ਉਹ ਖਿੜਕੀ ਦੇ ਕੋਲ ਪਿਆ ਸੀ, ਭਾਰਾ ਹੋਣ ਕਰਕੇ ਉਹਨਾਂ ਤੋਂ ਚੁੱਕਿਆ ਨਹੀਂ ਗਿਆ।
ਕੋਈ ਛੁੱਟੀਆਂ ਚੱਲ ਰਹੀਆਂ ਸਕੂਲਾਂ ਵਿੱਚ ਤੇ ਅੱਜ ਫਿਰ ਤੁਸੀਂ
ਸਰ ਨੇ ਫਾਰਗ ਹੋਣਾ ਸੀਗਾ, ਇਹ ਸੈਂਟਰ ਸਕੂਲ ਹੋਣ ਕਰਕੇ ਉਹਨਾਂ ਨੇ ਇੱਥੇ ਹੀ ਆ ਕੇ ਫਾਰਗ ਹੋਣਾ ਸੀ, ਜਿਸ ਕਰਕੇ ਸਾਨੂੰ ਵੀ ਆਉਣਾ ਪਿਆ।
ਕਿੰਨੇ ਵਜੇ ਆਏ ਜੀ ਸਵੇਰੇ ਤੁਸੀਂ?
ਅਸੀਂ ਸਵੇਰੇ 12 ਵਜੇ ਇੱਥੇ ਆਏ।
ਇਹ ਘਟਨਾ ਕਿੰਨੇ ਕੁ ਵਜੇ ਤੁਸੀਂ ਉਦੋਂ ਹੀ ਦੇਖਿਆ ਆ ਕੇ?
ਉਸ ਤੋਂ ਬਾਅਦ ਹੀ ਦੇਖਿਆ, ਪਹਿਲਾਂ ਅਸੀਂ ਸਰ ਨੂੰ ਫਾਰਗ ਕਰਨਾ ਸੀਗਾ।
ਠੀਕ ਹੈ ਜੀ।
ਜਦੋਂ ਉੱਧਰੋਂ ਅਸੀਂ ਫ੍ਰੀ ਹੋਏ, ਉਸ ਤੋਂ ਬਾਅਦ ਅਸੀਂ ਸਾਰੀ ਆਸੇ-ਪਾਸੇ ਜਦੋਂ ਚੈੱਕ ਕਰਕੇ ਦੇਖਿਆ ਬਾਹਰੋਂ, ਫਿਰ ਅਸੀਂ ਸਾਰਿਆਂ ਨੂੰ ਫੋਨ ਕੀਤਾ ਤੇ ਅਸੀਂ ਬਾਕੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਵਿੰਦਰ ਹੈ।
ਤੁਸੀਂ ਇੱਥੇ ਹੈੱਡ ਟੀਚਰ ਹੋ?
ਨਹੀਂ, ਹੈ CHT ਅੱਜ ਡਾਕਟਰ ਦੇ ਕੋਲ ਗਏ ਆ, ਉਹਨਾਂ ਤੋਂ ਬਾਅਦ ਮੈਂ ਇੰਚਾਰਜ ਹਾਂ ਸਕੂਲ।
ਸੋ ਆ ਜਿਹੜਾ ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ ਆ।
ਹਾਂਜੀ।
ਆਹ ਦੇਖੋ ਜੀ, ਜ਼ਮੀਨ ਤੇ ਡੁੱਲਿਆ ਹੋਇਆ ਤੇਜ਼ਾਬ, ਉਹਦੇ ਵੱਲ ਦੇਖ ਕੇ ਇਹ ਮੈਡਮ ਬਲਵਿੰਦਰ, ਅੱਜ ਕਿਸੇ ਟੀਚਰ ਨੇ ਫਾਰਗ ਹੋਣਾ ਸੀਗਾ, ਸੋ ਇਹ ਤੇਜ਼ਾਬ ਵੱਲ ਦੇਖ ਕੇ ਇੱਧਰ ਆਏ ਜਦੋਂ, ਤੇ ਇਹਨਾਂ ਨੂੰ ਪਤਾ ਲੱਗਿਆ ਕਿ ਅੰਦਰੋਂ ਕੰਪਿਊਟਰ ਗਾਇਬ ਹੈ। ਆਹ ਆਇਆ ਜੀ ਸਕੂਲ, ਠੀਕ ਹੈ। ਆਹ ਦੇਖੋ ਜੀ, ਬੱਚਿਆਂ ਦਾ ਪੜ੍ਹਨ ਦੀ ਜਗ੍ਹਾ ਤੇ ਇੱਥੇ ਹੈਗਾ ਕੰਪਿਊਟਰ ਪਿਆ ਸੀ। ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ, ਇਸ ਜਗ੍ਹਾ ਤੇ ਕੰਪਿਊਟਰ ਪਿਆ ਸੀ। ਸੋ ਦੇਖ ਲਓ ਜੀ, ਆ ਬੈਟਰਾ ਹੋ ਸਕਦਾ ਭਾਰਾ ਹੋਵੇ ਤੇ ਆ ਪਿੱਛੋਂ ਚੱਕ ਕੇ ਆ ਪਿੱਛੋਂ ਤਾਕੀ ਪਾੜੀ ਹੋਈ ਆ। ਸੋ ਅਸੀਂ ਪਿੱਛੋਂ ਦੀ ਗਲੀ ਵਿੱਚ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਸਕੂਲ ਦੇ ਵੱਡੇ ਕਮਰੇ ਦੀ ਤਾਕੀ ਜਿਹੜੀ ਆ ਪਾੜੀ ਹੋਈ ਆ, ਉੱਥੋਂ ਇਹ ਜਾਲੀ ਪੱਟ ਕੇ ਜਿਹੜੇ ਆ ਚੋਰ ਅੰਦਰ ਦਾਖਲ ਹੋਏ ਔਰ ਉੱਥੋਂ ਕੰਪਿਊਟਰ ਲੈ ਕੇ ਗਏ। ਆ ਘੁਣ ਨਾਲ ਖਾਧੀ ਪਈ ਆ, ਤਾਕੀ ਘੁਣ ਨਾਲ ਖਾਧੀ ਪਈ ਆ ਤੇ ਜਾਲੀ ਦੇਖ ਲਓ ਕਿੰਨੀ ਪਤਲੀ ਆ, ਤੇ ਚੋਰ ਕਿਉਂ ਨਾ ਆਉਣਗੇ? ਸੇਫਟੀ ਨਾਮ ਦੀ ਵੀ ਕੋਈ ਚੀਜ਼ ਹੋਣੀ ਚਾਹੀਦੀ ਆ। ਪਰ ਕੰਧਾਂ ਜ਼ਰੂਰ ਵੱਡੀਆਂ ਆ, ਪਰ ਕੰਧਾਂ ਵੱਡੀਆਂ ਨੂੰ ਕੀ ਕਰਨਾ ਜਦ ਜਾਲੀ ਬਹੁਤ ਬਰੀਕ ਆ ਤੇ ਤਾਕੀਆਂ ਜਿਹੜੀਆਂ ਟੁੱਟੀਆਂ ਪਈਆਂ ਆ। ਘੁਣ ਲੱਗਾ ਹੋਇਆ ਦੇਖ ਲਓ, ਤਾਂ ਤਾਕੀ ਨੂੰ ਘੁਣ ਲੱਗਾ ਆ। ਇਹ ਬੱਲੀ ਚੌਧਰੀ ਦਾ ਸਕੂਲ ਜਿਹਨੂੰ ਕਿਹਾ ਗਿਆ ਆ, ਇਹ ਉਸ ਸਕੂਲ ਦੀ ਘਟਨਾ ਹੈ ਜੀ। ਉਹ ਟੀਚਰ ਸਾਹਿਬਾਨ, ਨਕੋਦਰ ਦੇ ਟੀਚਰ ਸਾਹਿਬਾਨ ਜਿਹੜੇ ਲਾਗੇ ਸ਼ਾਗੇ ਰਹਿੰਦੇ ਹਨ, ਜਸਵੰਤ ਸਿੰਘ ਰੌਲੀ ਜਿਹੜੇ ਬਹੁਤ ਵਧੀਆ ਜਿਹੜੇ ਟੀਚਰ ਹੈਗੇ ਔਰ ਸਕੂਲਾਂ ਵਿੱਚ ਇਹਨਾਂ ਦਾ ਨਾਮ ਵੀ ਆ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨੇ ਪਿੱਛੋਂ ਤਾਕੀ ਵੀ ਟੁੱਟੀ ਆ ਤੇ ਜਾਲੀ ਪੱਟੀ ਹੋਈ ਆ ਔਰ ਤਾਕੀਆਂ ਇੰਨੀਆਂ ਕੁ ਗਲੀਆਂ ਪਈਆਂ ਕਿ ਪ੍ਰਸ਼ਾਸਨ ਦੀ ਨਿਗਾਹ 'ਚ ਨਹੀਂ ਜਾਂ ਸਕੂਲ ਦੇ ਮੈਨੇਜਮੈਂਟ ਦੇਖ ਨਹੀਂ ਰਹੀ ਇਸ ਚੀਜ਼ ਨੂੰ।
ਨਿਗਾਹ ਦੇ ਵਿੱਚ ਆ ਤੇ ਉਹ ਸਾਡਾ
ਅਸੀਂ ਗ੍ਰਾਂਟ ਲਈ
ਹਾਂਜੀ।
ਐਪਲੀਕੇਸ਼ਨ।
ਗ੍ਰਾਂਟ ਆ ਚੁੱਕੀ ਹੈ ਜੀ ਇਹਦੀ?
ਨਹੀਂ, ਆਈ ਨਹੀਂ, ਗ੍ਰਾਂਟ ਲਈ ਭੇਜੀ, ਰਿਪੇਅਰ ਲਈ ਭੇਜਿਆ ਹੋਇਆ ਸਾਰਾ।
ਅੱਛਾ ਜੀ।
ਮੇਜਰ ਰਿਪੇਅਰ ਦੇ ਲਈ ਭੇਜਿਆ ਹੋਇਆ ਹੈ।
ਆ ਤਾਂ ਦੇਖ ਲਓ।
ਦੋ ਸੀ ਅੰਦਰ ਕੰਪਿਊਟਰ, ਦੋ ਸੀ।
ਕੰਪਿਊਟਰ ਇੱਕ ਸੀ।
ਠੀਕ ਹੈ ਜੀ। ਇੱਕ ਹਰ ਕਲਾਸ ਦੇ ਵਿੱਚ ਇੱਕ ਕੰਪਿਊਟਰ ਹੈ, ਇੱਕ ਸਕੂਲ ਇੱਕੋ ਹੀ ਕੰਪਿਊਟਰ ਚੋਰੀ ਹੋਇਆ ਜੀ?
ਹਾਂਜੀ, ਏਸੀ ਰੂਮ ਵਿੱਚ ਇੱਕ ਕੰਪਿਊਟਰ।
ਕਿੰਨੇ ਕੁ ਦਾ ਹੋਊਗਾ
ਲੋਕ ਲੱਗੇ ਹੋਏ ਸੀਗੇ।
ਲਗਭਗ ਅਪਰੋਕਸੀਮੇਟਲੀ?
40,000 ਦਾ ਤਾਂ ਹੈਗਾ ਹੀ।
ਮਤਲਬ 40,000 ਦਾ ਨੁਕਸਾਨ ਕਹਿ ਸਕਦੇ ਹਾਂ। ਜੇ ਅੱਜ ਇੱਕ ਕਮਰੇ ਦਾ ਚੋਰੀ ਹੋਇਆ ਤਾਂ ਕੱਲ੍ਹ ਨੂੰ ਹੋ ਸਕਦਾ ਦੂਜਿਆਂ ਵੀ। ਜੇ ਇਸ ਸਕੂਲ ਦੀ ਮੇਨਟੇਨੈਂਸ ਨਾ ਕੀਤੀ ਗਈ, ਰਿਪੇਅਰ ਨਾ ਕੀਤੀ ਗਈ, ਲੱਗਦਾ ਤੁਹਾਨੂੰ ਫੇਰ ਚੋਰੀ ਹੋ ਸਕਦੀ ਆ?
ਸਰ, ਹੋ ਵੀ ਸਕਦਾ ਹੈ।
ਇਹ ਸਾਰਾ ਵਾਕਿਆ ਕਿੱਦਾਂ ਹੋਇਆ ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਸਰ, ਸਾਡਾ ਇਹ ਸੈਂਟਰ ਸਕੂਲ ਹੈ ਤੇ ਜੇ ਵੀ ਕੋਈ ਟੀਚਰ ਰਿਟਾਇਰ ਹੁੰਦਾ ਹੈ ਜਾਂ ਜੁਆਇਨ ਹੁੰਦਾ ਹੈ, ਉਸ ਟੀਚਰ ਨੂੰ ਇਸ ਸਕੂਲ ਵਿੱਚ ਆ ਕੇ ਇੱਥੋਂ ਜੁਆਇਨਿੰਗ ਤੇ ਫਾਰਗੀ ਲੈਣੀ ਹੁੰਦੀ ਹੈ। ਅੱਜ ਇੱਕ ਟੀਚਰ ਨੇ ਔਲਖ ਸਕੂਲ ਤੋਂ ਟ੍ਰਾਂਸਫਰ ਕਰਵਾ ਕੇ ਉਹਨਾਂ ਨੇ ਜਾਣਾ ਸੀ ਤੇ ਉਹਨਾਂ ਨੇ ਇੱਥੋਂ ਫਾਰਗ ਹੋ ਕੇ ਜਾਣਾ ਸੀ। ਇਸ ਲਈ ਅਸੀਂ ਜਦੋਂ 12 ਵਜੇ ਇੱਥੇ ਆਏ ਤੇ ਸਰ ਨੂੰ ਫਾਰਗੀ ਕਰਨੀ ਸੀਗੀ ਤੇ ਬਾਕੀ ਸਾਰਾ ਪ੍ਰੋਸੈਸ ਕੰਪਲੀਟ ਕਰਨ ਤੋਂ ਬਾਅਦ ਅਸੀਂ ਜਦੋਂ ਦੇਖਿਆ ਕਿ ਅੰਦਰੋਂ ਵਾਈਟ ਕੁਛ ਆ ਰਿਹਾ ਆ। ਜਦੋਂ ਅਸੀਂ ਇੱਥੋਂ ਤੱਕ ਦੇਖਿਆ ਕਿ ਕੁਛ ਆ ਰਿਹਾ ਆ, ਉਸ ਕਮਰੇ ਦਾ ਲੋਕ ਲੱਗਾ ਹੋਇਆ ਸੀ। ਅਸੀਂ ਸਾਡੀਆਂ ਜਿਹੜੀਆਂ ਚਾਬੀਆਂ ਮਿਡ ਡੇ ਮੀਲ ਵਰਕਰ ਕੋਲ ਹੁੰਦੀਆਂ ਆ, ਅਸੀਂ ਉਹਨੂੰ ਕਾਲ ਕੀਤੀ ਤੇ ਉਸ ਟਾਈਮ ਉਹ ਇੱਥੇ ਬਾਬਾ ਜੀ ਦੇ ਦਰਬਾਰ ਵਿੱਚ ਸਨ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਾਰਾ ਪ੍ਰੋਸੈਸ ਕੰਪਲੀਟ ਕਰ ਲਿਆ, ਉਸ ਤੋਂ ਬਾਅਦ ਇਹ ਆ ਕੇ ਇਹਨਾਂ ਨੇ ਜਦੋਂ ਲੋਕ ਖੋਲ੍ਹਿਆ ਤੇ ਅਸੀਂ ਦੇਖਿਆ ਕਿ ਜਦੋਂ ਲੋਕ ਖੋਲ੍ਹਿਆ ਤੇ ਪਾਣੀ ਕਿੱਥੋਂ ਆ ਰਿਹਾ। ਉਧਰ ਅਸੀਂ ਗਏ, ਜਦੋਂ ਦੇਖਿਆ ਕਿ ਖਿੜਕੀ ਕੋਲੋਂ ਪਾਣੀ ਆ ਰਿਹਾ, ਉੱਥੇ ਇਨਵਰਟਰ ਬੈਟਰਾ ਪਿਆ ਹੋਇਆ ਸੀ, ਖਿੜਕੀ ਟੁੱਟੀ ਹੋਈ ਸੀ। ਜਦੋਂ ਅਸੀਂ ਪੂਰੇ ਕਮਰੇ ਦੀ ਇੰਸਪੈਕਸ਼ਨ ਕੀਤੀ, ਅਸੀਂ ਚੈੱਕ ਕੀਤਾ ਕਿ ਸਾਡਾ ਕੰਪਿਊਟਰ ਨਹੀਂ ਹੈ। ਉਸ ਟਾਈਮ ਸਾਨੂੰ ਪਤਾ ਲੱਗਾ ਕਿ ਕੰਪਿਊਟਰ ਚੋਰੀ ਹੋ ਚੁੱਕਾ ਹੈ।
ਸਿਰਫ ਇਕੱਲਾ ਕੰਪਿਊਟਰ ਹੀ ਚੋਰੀ ਹੋਇਆ ਜਾਂ ਕੁਝ ਹੋਰ ਵੀ ਇਸ ਤੋਂ ਇਲਾਵਾ?
ਨਹੀਂ, ਹੋਰ ਕੁਛ ਇਸ ਕਮਰੇ ਵਿੱਚੋਂ ਚੋਰੀ ਨਹੀਂ ਹੋਇਆ, ਕਿਉਂਕਿ ਇਹ ਕਲਾਸਰੂਮ ਹੈ, ਹਰੇਕ ਕਲਾਸਰੂਮ ਵਿੱਚ ਕੰਪਿਊਟਰ ਹੁੰਦੇ ਆ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਸਿਰਫ ਕੰਪਿਊਟਰ ਹੀ ਚੋਰੀ ਹੋਇਆ।
ਤੁਸੀਂ ਆਪਣੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ ਸਰ, ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ। ਉਹ ਕਹਿੰਦੇ ਕੁਛ ਸਮੇਂ ਤੱਕ ਅਸੀਂ ਆ ਰਹੇ ਹਾਂ।
ਹੁਣ ਤਾਂ ਚੱਲ ਜਾਣ ਦਾ ਸਾਡਾ ਟਾਈਮ ਹੋ ਗਿਆ।
ਸੋ ਇਹਨਾਂ ਨੇ ਪੁਲਿਸ ਨੂੰ ਇਤਲਾਹ ਵੀ ਕਰ ਦਿੱਤੀ ਹੈ ਔਰ ਪੁਲਿਸ ਜਲਦੀ ਹੀ ਇਸ ਸਕੂਲ ਵਿੱਚ ਆ ਕੇ ਮੁਆਇਨਾ ਕਰੇਗੀ। ਕੈਮਰਾਮੈਨ ਗਗਨਦੀਪ ਦੇ ਨਾਲ ਗੋਬਿੰਦ ਰਾਏ, ਨਕੋਦਰ।